ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਪੁਲਿਸ ਇਸ ਵੇਲੇ ਜਿੱਥੇ ਸ਼ਰਾਰਤੀ ਅਨਸਰਾਂ ਨੂੰ ਲੈ ਕੇ ਕਾਫੀ ਮੁਸਤੈਦ ਨਜ਼ਰ ਆ ਰਹੀ ਹੈ। ਦਰਅਸਲ ਬਠਿੰਡਾ ਦੇ ਵਿੱਚ ਕਈ ਥਾਈਂ ਨਾਕਾਬੰਦੀ ਕੀਤੀ ਗਈ ਹੈ। ਦੇਰ ਰਾਤ ਵੀ ਨਾਕਾਬੰਦੀ ਕਰਕੇ ਇਹਨਾਂ ਸ਼ਰਾਰਤੀ ਅਨਸਰਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਇਸ ਬਾਬਤ PCR incharge inspector Parvinder Singh ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਤਾਂ ਉਹਨਾਂ ਦਾ ਕਹਿਣਾ ਹੈ ਕਿ ਬਠਿੰਡਾ ਦੇ ਵਿੱਚ ਕਈ ਚੌਂਕਾਂ ਤੇ ਪੁਲਿਸ ਨੇ ਨਾਕਾਬੰਦੀ ਕੀਤੀ ਹੈ ਤੇ ਇਸੇ ਦਰਮਿਆਨ ਪੁਲਿਸ ਦੇ ਵੱਲੋਂ ਵੱਖੋ ਵੱਖਰੀਆਂ ਥਾਵਾਂ ਤੇ ਇਹਨਾਂ ਸ਼ਰਾਰਤੀ ਅਨਸਰਾਂ ਦੇ ਖਿਲਾਫ ਸ਼ਿਕੰਜਾ ਕੱਸਣ ਦੇ ਲਈ ਨਾਕੇ ਲਗਾਏ ਜਾ ਰਹੇ ਨੇ। ਵਾਹਨਾਂ ਦੀ ਵੀ ਚੈਕਿੰਗ ਹੋ ਰਹੀ ਹੈ। ਇਸ ਦੌਰਾਨ ਹੀ ਉਹਨਾਂ ਦੇ ਵੱਲੋਂ ਆਮ ਲੋਕਾਂ ਨੂੰ ਵੀ ਸਾਵਧਾਨ ਰਹਿਣ ਦੀ ਅਪੀਲ ਕੀਤੀ ਗਈ ਹੈ। ਤਾਂ ਬਠਿੰਡਾ ਪੁਲਿਸ ਦੇ ਵੱਲੋਂ ਵੱਖੋ ਵੱਖਰੇ ਚੌਂਕਾਂ ਤੇ ਨਾਕੇ ਲਗਾਏ ਜਾ ਰਹੇ ਨੇ। ਇਸੇ ਦਰਮਿਆਨ ਲੋਕਾਂ ਨੂੰ ਵੀ ਜਾਗਰੂਕ ਕੀਤਾ ਜਾ ਰਿਹਾ ਹੈ ਤੇ ਸ਼ਰਾਰਤੀ ਅਨਸਰਾਂ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ।
ਮੈਂ ਇੰਚਾਰਜ PCR Bathinda inspector Parvinder ਹੈਗਾ ਜੀ। ਤੇ ਇਹ ਕਿਹੜੇ ਨਾਕਾਬੰਦੀ ਕੀਤੀ ਗਈ, ਇਹ ਮਾਨਯੋਗ SSP Bathinda ਸ਼੍ਰੀ ਦੀਪ ਪਾਰਖ ਜੀ IPS ਦੀਆਂ ਹਦਾਇਤਾਂ ਤੇ ਕਿਹੜੀ ਲਗਾਤਾਰ ਨਾਕਾਬੰਦੀ ਚੱਲ ਰਹੀ ਆ। ਇਹ ਨਾਕਾਬੰਦੀ PCR ਵੱਲੋਂ ਕੀਤੀ ਜਾ ਰਹੀ ਆ ਰਾਤ ਨੂੰ 10 ਵਜੇ ਤੋਂ ਲੈ ਕੇ 4 ਵਜੇ ਤੱਕ। ਇਹ ਰਾਤ ਨੂੰ ਕਿਹੜੇ ਹੈਗੇ ਮਾੜੇ ਅਨਸਰਾਂ ਵਿਰੁੱਧ ਹੋਰ ਸਖਤੀ ਨਾਲ ਨਜਿੱਠਣ ਦੇ ਲਈ ਤੇ ਇਸ ਗੱਲ ਨੂੰ ਤੇ ਕਿ ਮਾੜੇ ਅਨਸਰ ਰਾਤ ਨੂੰ ਨਾ ਘੁੰਮ ਸਕਣ, ਇਸ ਲਈ ਕਿਹੜੀ ਸ਼ਿਫਟਿੰਗ ਨਾਕਾਬੰਦੀ ਕੀਤੀ ਜਾਂਦੀ ਹੈ। ਇਹ ਨਾਕਾਬੰਦੀ ਬਠਿੰਡਾ ਦੇ ਆਊਟਰ ਕਾਰਡਨ ਸਮੇਤ 7 ਜਗ੍ਹਾ ਤੇ ਕੀਤੀ ਗਈ ਆ, ਜਿਹੜੀ ਕਿ ਬੱਸ ਸਟੈਂਡ, ਹਾਜੀ ਰਤਨ, ਘੋੜਾ ਚੌਂਕ, ਬੀਬੀ ਵਾਲਾ ਚੌਂਕ, ਕਨ੍ਹਈਆ ਚੌਂਕ, ਪਰਸਨਗਰ ਚੌਂਕ ਤੇ ਰੇਲਵੇ ਸਟੇਸ਼ਨ ਹੈਗੇ ਆ। ਤੇ ਇਹ ਇੱਕ ਆਮ ਸ਼ਹਿਰੀਆਂ ਲਈ ਵੀ ਸਾਡੇ ਤੁਹਾਡੇ ਜ਼ਰੀਏ ਸਾਡਾ ਮੈਸੇਜ ਹੈਗਾ ਕਿ ਤਾਂ ਕਿ ਉਹ ਆਸਾਨੀ ਨਾਲ ਘੁੰਮ ਸਕਣ, ਮਾੜੇ ਅਨਸਰਾਂ ਤੋਂ ਉਹਨਾਂ ਦਾ ਡਰ ਖਤਮ ਹੋ ਜੇ, ਇਸ ਲਈ ਕਿਹੜੀ ਇਹ ਨਾਕਾਬੰਦੀ ਨੂੰ ਕਿਹੜਾ ਹੈਗਾ ਸਖਤੀ ਨਾਲ ਕੀਤਾ ਜਾ ਰਿਹਾ।
ਜਿਹੜੇ ਸ਼ਰਾਰਤੀ ਅਨਸਰ ਆ, ਕੁਛ ਉਹ ਤੇਜ਼ ਭਜਾਉਂਦੇ ਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਪ੍ਰੋਪਰ ਬੈਰੀਕੇਟਿੰਗ ਨਾਲ ਨਾਕੇਬੰਦੀ ਕੀਤੀ ਗਈ ਆ, ਪ੍ਰੋਪਰ ਵਹੀਕਲ ਨਾਲ ਚੇਜ਼ਿੰਗ ਵਹੀਕਲ ਵੀ ਲਾਇਆ ਗਿਆ, ਇਹਦੇ 'ਚ ਕੈਮਰੇ ਵੀ ਲਾਏ ਗਏ ਆ ਤਾਂ ਕਿ ਜੇ ਕੋਈ ਵਹੀਕਲ ਲੰਘਦਾ ਉਹਨੂੰ ਚੇਸ ਕੀਤਾ ਜਾਵੇ, ਉਹਦਾ ਨੰਬਰ ਆਵੇ ਤੇ ਪ੍ਰੋਪਰ ਨਫਰੀ ਨਾਲ ਲਾਇਆ ਗਿਆ ਨਾਕਾ। ਬੜੇ ਇਹ ਟਾਈਟ ਨਾਕੇ ਨੇ ਤਾਂ ਕਿ ਕਿਸੇ ਵੀ ਕੀਮਤ ਤੇ ਕਿਸੇ ਵਿਅਕਤੀ ਨੂੰ ਕਿਹੜਾ ਹੈਗਾ ਕੋਈ ਕਿਹੜੇ ਹੈਗਾ ਲਾਅ ਐਂਡ ਆਰਡਰ ਭੰਗ ਕਰਨ ਦੀ ਆਗਿਆ ਨਹੀਂ ਦਿੱਤੀ ਜਾਵੇਗੀ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਨਾਕਾਬੰਦੀ ਕਰਦੇ?
ਇਹ ਸ਼ਿਫਟਿੰਗ ਨਾਕਾਬੰਦੀ ਹੈਗੀ ਹੈ, ਅਲੱਗ-ਅਲੱਗ ਪੀਸੀਆਰਾਂ ਆਪਦੇ ਏਰੀਏ 'ਚ ਪੈਟਰੋਲਿੰਗ ਦੇ ਨਾਲ ਨਾਲ ਨਾਕਾਬੰਦੀ ਵੀ ਕਰਦੀਆਂ ਹੈਗੀਆਂ ਸ਼ਿਫਟਿੰਗ ਵਾਈਜ਼, ਘੰਟਿਆਂ ਵਾਈਜ਼। ਇਹ ਕਿਹੜੀ ਹੈਗੀ ਹੈ 10 ਵਜੇ ਰਾਤ ਤੋਂ ਲੈ ਕੇ ਸਵੇਰ 4 ਵਜੇ ਤੱਕ ਹੈਗੀ ਹੈ।